ਬਠਿੰਡਾ ਬੇਕੇ ਡੈਮੋਕ੍ਰੈਟਿਕ ਟੀਚਰ ਫਰੰਟ ਵੱਲੋਂ ਸੱਤਵਾਂ اجلاس ਕਰਵਾਇਆ ਗਿਆ ਜਿਸ ਵਿੱਚ ਤਕਰੀਬਨ 700 ਡੈਲੀਗੇਟਾਂ ਨੇ ਪਾਗ ਲਿਆ ਇਸ اجلاس ਵਿੱਚ ਟੀਚਰਾਂ ਦੇ ਪੱਖ ਦੇ ਮੁੱਦਿਆਂ ਤੇ ਚਰਚਾ ਕੀਤੀ ਗਈ ਮੌਜੂਦਾ ਸਰਕਾਰ ਨੂੰ ਵੀ ਫੇਲ ਸਰਕਾਰ ਦੱਸਿਆ ਇਹ ਸਕੂਲ ਅਧਿਆਪਕ ਨੇ ਜਿਹੜੇ ਸਰਕਾਰੀ ਉਹਨਾਂ ਦੇ ਅਧਿਆਪਕਾਂ ਦੀ ਜਥੇਬੰਦੀ ਹੈ ਤੇ ਅੱਜ ਇੱਥੇ ਸੂਬੇ ਦਾ ਡੈਲੀਗੇਟਡ اجلاس ਹੋ ਰਿਹਾ ਇਹ ਲਗਭਗ ਕੋਈ 700 ਦੇ ਕਰੀਬ ਜਿਹੜੇ ਡੈਲੀਗੇਟ ਨੇ ਪੰਜਾਬ ਦੇ 21 ਜ਼ਿਲ੍ਹਿਆਂ ਤੋਂ ਉਹ ਇੱਥੇ ਪਹੁੰਚੇ ਹੋਏ ਨੇ ਅਧਿਆਪਕਾਂ ਦੀ ਇਹ ਸਭ ਤੋਂ ਵੱਧ ਸਰਗਰਮ ਤੇ ਖੜਕੂ ਅਧਿਆਪਕ ਜਥੇਬੰਦੀ ਆ ਅੱਜ ਅਸੀਂ ਇੱਥੇ ਬਹੁਤ ਸਾਰੀਆਂ ਵਿਚਾਰਾਂ ਨੇ ਜਿਹੜੀਆਂ ਉਹੋ ਕਰ ਰਹੇ ਆ ਕਿਹੜੀ ਕਿਹੜੀ ਮਸਲੇ ਦੇ ਵਿਚਾਰੇ ਇਹ ਬਚਾਰੇ ਕਰ ਰਹੇ ਨੇ ਦੇਖੋ ਮਸਲੇ ਦੇ ਵਿੱਚ ਇਹ ਆ ਕਿ ਡੀਟੀਐਫ ਦਾ ਜਿਹੜਾ ਇਜਲਾਸ ਆ ਉਹ ਹਰ 3 ਸਾਲ ਬਾਅਦ ਹੁੰਦਾ ਤੇ ਉਸ ਦੇ ਵਿੱਚ ਅਸੀਂ ਪਿਛਲੇ 3 ਤੋਂ 4 ਸਾਲ ਦੇ ਵਿੱਚ ਜਿੰਨੀਆਂ ਵੀ ਸੰਘਰਸ਼ ਕੀਤੇ ਨੇ ਉਹਨਾਂ ਦਾ ਮਲਾਂਕਣ ਕਰ ਰਹੇ ਆ ਕਈ ਮਸਲੇ ਅਸੀਂ ਹੱਲ ਕਰਵਾ ਚੁੱਕੇ ਹਾਂ ਕਈ ਰਹਿ ਗਏ ਜਿਵੇਂ ਪੁਰਾਣੀ ਪੈਨਸ਼ਨ ਬਹਾਲੀ ਦਾ ਮਾਮਲਾ ਜਾਂ ਪੰਜਾਬ ਦੇ ਵਿੱਚ ਜੁਲਾਈ 2020 ਤੋਂ ਬਾਅਦ ਨਵੇਂ ਸਕੀਲ ਥੋਪ ਦਿੱਤੇ ਗਏ ਉਹ ਰੱਦ ਕਰਵਾ ਕੇ ਪੰਜਾਬ ਦੇ ਸਕੀਲ ਬਹਾਲ ਕਰਵਾਉਣ ਦਾ ਮਾਮਲਾ ਇਸੇ ਢੰਗ ਨਾਲ ਜਿਹੜੀ ਪੰਜਾਬ ਦੀ ਸਰਕਾਰ ਆ ਉਹ ਕੇਂਦਰ ਸਰਕਾਰ ਨਾਲ ਮਿਲ ਕੇ ਨਵੀਂ ਸਿੱਖਿਆ ਨੀਤੀ 2020 ਆ ਜਿਹੜੀ ਉਹ ਲਾਗੂ ਕਰ ਰਹੀ ਆ ਤੇ ਉਸ ਦੇ ਖਿਲਾਫ ਲੜਾਈ ਬਣਾਉਣ ਦਾ ਮਾਮਲਾ ਸਾਰੇ ਮਾਮਲਿਆਂ ਦੇ ਉੱਪਰ ਜਿਹੜੀਆਂ ਮੰਗਾਂ ਰਹਿ ਗਈਆਂ ਉਹਨਾਂ ਦੇ ਉੱਪਰ ਅਸੀਂ ਵਿਚਾਰ ਚਰਚਾ ਕਰ ਰਹੇ ਹਾਂ ਤੇ ਬਾਕੀ ਇੱਕ ਜਿਹੜਾ ਇਹ ਜਥੇਵੰਦਕ ਇਜਲਾਸ ਹੁੰਦਾ ਇਸ ਦੇ ਵਿੱਚ ਸਾਡੇ ਜਿਹੜੇ ਡੈਲੀਗੇਟਸ ਨੇ ਉਹ ਇੱਥੇ ਆਪਣੇ ਵਿਚਾਰ ਚਰਚਾ ਦੇ ਵਿੱਚ ਹਿੱਸਾ ਵੀ ਲੈਂਦੇ ਨੇ ਤੇ ਉਸ ਵਿਚਾਰ ਚਰਚਾ ਤੋਂ ਬਾਅਦ ਅਸੀਂ ਮਲਾਂਕਣ ਕਰਕੇ ਅਗਲੇ ਜਿਹੜੇ ਭਵਿੱਖੀ ਕਾਰਜ ਨੇ ਉਹ ਮਿੱਥਦੇ ਆਂ ਕੋਈ ਅਗਲੀ ਸੰਦਰਸ਼ ਵਾਸਤੇ ਵੀ ਰਣਨੀਤੀ ਤਿਆਰ ਕੀਤੀ ਦੇਖੋ ਅੱਜ ਇੱਥੇ ਇਹ ਹੋਣਾ ਕਿ ਇਸ ਵਿਚਾਰ ਚਰਚਾ ਤੋਂ ਬਾਅਦ ਜਥੇਬੰਦੀ ਦੇ ਸੰਵਿਧਾਨ ਤੇ ਵੀ ਚਰਚਾ ਕਰਾਂਗੇ ਤੇ ਜਿਹੜੀ ਜਥੇਬੰਦੀ ਦੀ ਨਵੀਂ ਸਕੱਤਰੇਤਾ ਆ ਆਗੂ ਨੇ ਜਿਹੜੇ ਸੂਬਾ ਕਮੇਟੀ ਆ ਉਹ ਚੁਣੀ ਜਾਣੀ ਆ ਤੇ ਇਸ ਦੇ ਵਿੱਚ ਲਾਜ਼ਮੀ ਤੌਰ ਤੇ ਜਿਹੜੇ ਅਗਲੇ ਸੰਘਰਸ਼ ਨੇ ਉਹ ਖਾਸ ਤੌਰ ਤੇ ਜਿਵੇਂ ਵਿਭਾਗੀ ਮਸਲੇ ਨੇ ਉਹਨਾਂ ਨੂੰ ਲੈ ਕੇ ਸਰਕਾਰ ਨੂੰ ਅਸੀਂ ਘੇਰਨਾ ਕਿਵੇਂ ਆ ਉਸ ਦਾ ਵੀ ਐਲਾਨ ਕਰਾਂਗੇ ਉਹਨ ਸਰਕਾਰ ਆ ਜਿਹੜੀ ਦੇਖੋ 2.5 ਸਾਲ ਹੋ ਚੁੱਕੇ ਨੇ ਮਲਾਜਮਾਂ ਦਾ ਪ੍ਰਵੇਸ਼ਨ ਕਿਸੇ ਸਮੇਂ 2 ਸਾਲ ਹੁੰਦਾ ਸੀ ਤਾਂ ਸਰਕਾਰ ਆਪਣਾ ਪਰਕ ਸਮਾ ਜਿਹੜਾ ਉਹ ਲੰਘਾ ਚੁੱਕੀ ਆ ਤੇ ਇਸ ਵਰਕ ਸਮੇਂ ਦੇ ਵਿੱਚ ਮਲਾਜਮਾਂ ਲਈ ਕੀਤਾ ਕੁਛ ਨਹੀਂ ਪੈਨਸ਼ਨ ਦਾ ਮਾਮਲਾ ਪੁਰਾਣੇ ਸਕੇਲਾਂ ਦਾ ਮਾਮਲਾ ਤਰਕੀਆਂ ਦਾ ਮਾਮਲਾ ਡੀਏ ਦਾ ਮਾਮਲਾ ਏਸੀਪੀ ਦਾ ਮਾਮਲਾ ਕਹਿਣ ਦਾ ਮਤਲਬ ਇਹ ਹੈ ਆ ਕਿ ਜੋ ਸਾਡੀ ਮੰਗ ਪੱਤਰ ਦੇ ਵਿੱਚ ਪਿਛਲੀਆਂ ਸਰਕਾਰਾਂ ਵੇਲੇ ਮੰਗਾ ਹੁੰਦੀਆਂ ਸੀ ਉਹ ਹੁਣ ਵੀ ਜਿਉਂ ਦੀਆਂ ਤਿਉਂ ਕਾਇਮ ਨਹੀਂ ਇਸ ਕਰਕੇ ਅਗਲੇ ਸੰਘਰਸ਼ਾਂ ਦਾ ਵੀ ਇੱਥੇ ਐਲਾਨ ਕਰਾਂਗੇ ਆ ਹੁਣ ਜਿਹੜੀਆਂ ਜਿਮਨੀ ਚੋਣਾਂ ਦੇ ਵਿੱਚ ਇਹ ਜਾਣਗੇ ਉੱਥੇ ਜਾ ਕੇ ਵੀ ਇਹਨਾਂ ਨੂੰ ਘੇਰਾਂਗੇ ਤੇ ਜਿਹੜੀ ਸਾਡੀ ਡੈਮੋਕ੍ਰੈਟਿਕ ਮਲਾਜਮ ਫੈਡਰੇਸ਼ਨ ਆ ਉਹਦੇ ਵੱਲੋਂ ਜਿਹੜੀਆਂ ਮਲਾਜਮਾਂ ਦੀਆਂ ਬਿੱਤੀ ਮੰਗਾਂ ਨੂੰ ਲੈ ਕੇ ਐਜੀਟੇਸ਼ਨ ਕੀਤੇ ਜਾਣਗੇ ਉਹਨਾਂ ਦਾ ਵੀ ਅਸੀਂ ਹਿੱਸਾ ਵੜਾਂਗੇ ਲੇਕਿਨ ਨਵਾਂ ਮਸਲਾ ਸਾਹਮਣੇ ਆਇਆ ਹੈਗਾ ਕਿ ਜਿਹੜੇ ਅਧਿਆਪਕਾਂ ਨੇ ਕੋਈ ਕੰਮ ਕਰਾਇਸ ਸਕੂਲਾਂ ਦੇ ਉਹਨਾਂ ਦੀ ਪੇਮੈਂਟਾਂ ਜਿਹੜੀਆਂ ਅੜੇ ਖੜੀਆਂ ਸਨ ਜਿਹੜੀ ਪੇਮੈਂਟ ਆਈ ਸੀਗੀ ਉਹ ਵਾਪਸ ਸਰਕਾਰ ਨੇ ਲੈ ਲਈ ਹੈ ਦੇਖੋ ਸਾਨੂੰ ਲੱਗਦਾ ਵੀ ਇਹਦੇ ਵਿੱਚ ਕੇਂਦਰ ਤੇ ਪੰਜਾਬ ਸਰਕਾਰ ਦੀ ਦੋਨਾਂ ਦੀ ਨਾਕਾਮੀ ਆ ਇਹ ਪਹਿਲੀ ਵਾਰੀ ਹੋਇਆ ਕਿ ਗ੍ਰਾਂਟਾਂ ਭੇਜੀਆਂ ਹੋਈਆਂ ਸਕੂਲਾਂ ਦੇ ਵਿੱਚ ਅੱਧ ਵਿਚਾਲੇ ਵਾਪਸ ਲੈ ਲਈਆਂ ਹੋਣ ਤੇ ਹੋਇਆ ਇਹ ਹੈ ਕਿ ਅਧਿਆਪਕਾ ਜਿਹੜਾ ਉਹ ਮੁਜਰਮ ਬਣਦਾ। ਮੁਜਰਮ ਇਸ ਤਰੀਕੇ ਨਾਲ ਬਣਾ ਲਿਆ ਕਿ ਅਧਿਆਪਕ ਨੇ ਜਦੋਂ ਗ੍ਰਾਂਟਾਂ ਆ ਗਈਆਂ ਆਨਲਾਈਨ ਦਿਖਾਈ ਦਿੰਦੀਆਂ ਸੀ ਤਾਂ ਉਹਨਾਂ ਨੇ ਖਰਚ ਕੇ ਉਧਾਰ ਲੈ ਕੇ ਦੁਕਾਨਦਾਰਾਂ ਤੋਂ ਕਿਸੇ ਹੋਰ ਮਟੀਰੀਅਲ ਵਾਲਿਆਂ ਤੋਂ ਜਿਹੜਾ ਕੰਮ ਸੀ ਸਕੂਲਾਂ 'ਚ ਸ਼ੁਰੂ ਕਰ ਲਿਆ ਤੇ ਇਧਰੋਂ ਸਰਕਾਰ ਨੇ ਗ੍ਰਾਂਟਾਂ ਵਾਪਸ ਲੈ ਲਈਆਂ। ਤਾਂ ਇਸ ਸਾਨੂੰ ਲੱਗਦਾ ਵੀ ਦੇਖੋ ਕੇਂਦਰ ਸਰਕਾਰ ਨੂੰ ਵੀ ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ। ਜਿਹੜੀ ਕੇਂਦਰ ਸਰਕਾਰ ਬਾਹ ਮਰੋੜ ਰਹੀ ਆ ਪੰਜਾਬ ਸਰਕਾਰ ਦੀ। ਕਿ ਜੇ ਤੁਸੀਂ ਉਹਨਾਂ ਦੀਆਂ ਜਿਹੜੀਆਂ ਨੀਤੀਆਂ ਨੇ ਉਹਨਾਂ ਦੇ ਪ੍ਰੋਗਰਾਮ ਨੇ ਜਿਵੇਂ ਪੀਜੀਐਮ ਸ਼੍ਰੀ ਆ ਪ੍ਰਾਈਮ ਮਿਨਿਸਟਰ ਸਕੂਲਸ ਫਾਰ ਰਾਈジング ਇੰਡੀਆ ਕਿਉਂ ਤੁਸੀਂ ਇਹ ਨਹੀਂ ਲਾਗੂ ਕਰਦੇ ਤੁਹਾਡੀਆਂ ਗ੍ਰਾਂਟਾਂ ਦੇ ਉੱਪਰ ਰੋਕ ਲਗਾਵਾਂਗੇ ਇਹ ਸਾਨੂੰ ਲੱਗਦਾ ਠੀਕ ਨਹੀਂ ਹੈਗਾ ਤੇ ਪੰਜਾਬ ਸਰਕਾਰ ਨੂੰ ਵੀ ਦੇਖਣਾ ਚਾਹੀਦਾ ਕਿ ਤੁਸੀਂ ਦੇਖੋ ਕਿ ਹੁਣ ਆ ਗ੍ਰਾਂਟਾਂ ਦੇ ਮਾਮਲੇ ਦੇ ਵਿੱਚ ਕੇਂਦਰ ਸਰਕਾਰ ਦੇ ਖਿਲਾਫ ਅੜਨ ਦੀ ਥਾ ਦੇਖੋ ਇਹਨਾਂ ਦੇ ਆਗੂ ਗ੍ਰਿਫਤਾਰ ਹੁੰਦੇ ਨੇ ਉਦੋਂ ਜਾ ਕੇ ਤਾਂ ਦਿੱਲੀ ਧਰਨਾ ਲਾਉਂਦੇ ਨੇ ਜੇ ਪੰਜਾਬ ਦੇ ਸਕੂਲਾਂ ਦੀਆਂ ਗ੍ਰਾਂਟਾਂ ਵਾਪਸ ਹੋਈਆਂ ਜੇ ਪੰਜਾਬ ਦੇ ਉੱਪਰ ਕੇਂਦਰ ਆਪਣੀ ਸਿੱਖਿਆ ਨੀਤੀ ਥੋਪ ਰਿਹਾ ਜੇ ਪੰਜਾਬ ਦੇ ਸਿਲੇਬਸ ਦੀ ਭੰਨ ਤੋੜ ਕੀਤੀ ਜਾ ਰਹੀ ਆ ਉਸ ਤੇ ਜਾ ਕੇ ਕਿਉਂ ਨਹੀਂ ਤਾਂ ਨੰਗਾ ਲੰਗਾਉਂਦੇ ਇਸ ਕਰਕੇ ਇਹ ਸਾਰੇ ਮਾਮਲੇ ਦਰਪੇਸ਼ ਨੇ ਅਸੀਂ ਇੱਥੇ ਭਵਿੱਖੀ ਕਾਰਜ ਨੇ ਜਿਹੜੇ ਐਕਸ਼ਨਾਂ ਦੇ ਰੂਪ ਦੇ ਵਿੱਚ ਇੱਥੇ ਐਲਾਨ ਕਰਾਂਗੇ ਕੇਂਦਰ ਸਰਕਾਰ ਦੇ ਆਗੂਆਂ ਨੇ ਵੀ ਪਿਛਲੇ ਦਿਨੀ ਕਿਹਾ ਸੀ ਵੀ ਜਿਹੜਾ ਕੇਂਦਰ ਵੱਲੋਂ ਕੋਈ ਪੈਸਾ ਭੇਜਿਆ ਜਾਂਦਾ ਉਹਦਾ ਦਰਉਪਯੋਗ ਕੀਤਾ ਜਾ ਤਾਂ ਕਰਕੇ ਸਫਾਈ ਕੀਤੀ ਹੈ ਦੇਖੋ ਲੜਾਈ ਇਹਨਾਂ ਦੀ ਸਿਰਫ ਚੌਧਰ ਦੀ ਤੇ ਵੋਟਾਂ ਦੀ ਆ ਸਪਸ਼ਟ ਕਰਦੇ ਆ ਇਹ ਕਹਿੰਦੇ ਨੇ ਕਿ ਪੀਐਮ ਸ਼੍ਰੀਣੀ ਲਾਗੂ ਕੀਤੀ ਤਾਂ ਸਾਡੀਆਂ ਗਰਾਂਟਾਂ ਰੋਕੀਆਂ ਨੇ ਅਸਲ ਚ ਗੱਲ ਇਹ ਆ ਕਿ ਜਿਹੜੀ ਪੀਐਮ ਸ਼੍ਰੀ ਆ ਉਹ ਹੈਗੀ ਨਵੀਂ ਸਿੱਖਿਆ ਨੀਤੀ ਲਾਗੂ ਕਰਨ ਵਾਸਤੇ ਨਵੀਂ ਸਿੱਖਿਆ ਨੀਤੀ ਤਾਂ ਇਹ ਪਹਿਲਾਂ ਹੀ ਲਾਗੂ ਕਰ ਰਹੇ ਨੇ ਇਹਨਾਂ ਨੇ ਜਿਹੜੀਆਂ ਚਾਰ ਚਿੱਠੀਆਂ ਲਿਖੀਆਂ ਨੇ ਸਾਡੇ ਸਕੱਤਰ ਨੇ ਕੇਂਦਰ ਨੂੰ ਉਸ ਚ ਕਹਿ ਰਹੇ ਨੇ ਕਿ ਤੁਹਾਡੀ ਨਵੀਂ ਸਿੱਖਿਆ ਨੀਤੀ 2020 ਅਸੀਂ ਆਲਰੇਡੀ ਲਾਗੂ ਕਰ ਰਹੇ ਹਾਂ ਕਿ ਤੁਸੀਂ ਪੀਐਮ ਸ਼੍ਰੀ ਸਾਡੇ ਤੇ ਨਾਂ ਲਗਾਓ ਪੀਐਮ ਸ਼੍ਰੀ ਤੋਂ ਇਸ ਕਰਕੇ ਇਨਕਾਰ ਨਹੀਂ ਕਿ ਨਵੀਂ ਸਿੱਖਿਆ ਨੀਤੀ ਤੋਂ ਪਰਹੇਜ਼ ਆ ਨਵੀਂ ਸਿੱਖਿਆ ਨੀਤੀ ਲਾਗੂ ਕਰ ਰਹੇ ਨੇ ਗੱਲ ਇਹ ਹੈ ਆ ਕਿ ਇਥੇ ਇਹਨਾਂ ਨੂੰ ਲੱਗਦਾ ਵੀ ਸਾਡਾ ਜਿਹੜਾ ਏਜੰਡਾ ਉਹ ਅੱਗੇ ਵਧੇ ਕਿ ਜਦੋਂ ਸਕੂਲ ਆਫ ਐਮਿਨੈਂਸ ਦੇ ਰੂਪ ਵਿੱਚ ਅਸੀਂ ਲਾਗੂ ਕਰਤੀਏ ਸਿੱਖਿਆ ਨੀਤੀ ਉਹਦੇ ਨਾਂ ਤੇ ਵੋਟਾਂ ਵਟੋਰ ਲਈਏ ਦੇਖੋ ਅਸੀਂ ਤਾਂ ਪਹਿਲਾਂ ਹੀ ਕਹਿੰਨੇ ਆ ਕਿ ਜਿਹੜੀ ਸਿੱਖਿਆ ਹੈ ਇਹ ਤਜਰਬਿਆਂ ਦੀ ਮਾਰੀ ਹੋਈ ਆ ਪਿਛਲੀਆਂ ਸਰਕਾਰਾਂ ਵੇਲੇ ਕਿਸੇ ਸਕੂਲ ਤੇ ਆਦਰਸ਼ ਸਕੂਲ ਦਾ ਟੈਗ ਲਗਾਤਾ ਕਿਸੇ ਤੇ ਮੈਰੀਟੋਰੀਅਸ ਸਕੂਲ ਦਾ ਟੈਗ ਲਗਾਤਾ ਇਹਨਾਂ ਨੇ ਸਕੂਲ ਆਫ ਐਮਿਨੈਂਸ ਜਾਂ ਹੋਰ ਟੈਗ ਲਗਾਤੇ ਸਾਨੂੰ ਲੱਗਦਾ ਵੀ ਸਿੱਖਿਆ ਜਿਹੜੀ ਹੈ ਉਹ ਬਰਾਬਰ ਤੇ ਸਮਾਨ ਹੋਣੀ ਚਾਹੀਦੀ ਆ ਸਾਰੇ ਦੇ ਸਾਰੇ ਸਕੂਲ ਮਿਆਰੀ ਹੋਣੇ ਚਾਹੀਦੇ ਨੇ ਸਾਰੇ ਐਮੀਨੈਂਟ ਹੋਣੇ ਚਾਹੀਦੇ ਨੇ ਸਾਰੇ ਮੈਰੀਟੋਰੀਅ ਸਾਰੇ ਦਰਸ਼ ਹੋਣੇ ਚਾਹੀਦੇ ਨੇ ਜਿਹੜਾ ਇਹ ਵਿਤਕਰੇ ਆਧਾਰਤ ਮਾਡਲ ਖੜਾ ਕੀਤਾ ਜਾਂਦਾ ਕਿ ਕੁਝ ਸਕੂਲਾਂ ਨੂੰ ਵਧੀਆ ਬਣਾਉਣਾ ਇਹ ਠੀਕ ਨਹੀਂ ਹੈਗਾ ਇਹ ਪਹਿਲੀਆਂ ਸਰਕਾਰਾਂ ਵੀ ਕਰਦੀਆਂ ਰਹੀਆਂ ਤੇ ਹੁਣ ਵਾਲੀ ਸਰਕਾਰ ਵੀ ਉਹਨੂੰ ਜੋਰਾ-ਸ਼ੋਰਾ ਨਾਲ ਕਰ ਰਹੀ ਹੈ ਸਰਕਾਰਾਂ ਦੋਨੋਂ ਹੀ ਆਪਣੇ ਨਾਮ ਥੱਲੇ ਸਕੂਲਾਂ ਦੀ ਜਿਹੜੀ ਵੋਟ ਪੋਟ ਦੀ ਗੱਲ ਕਰਦੀਆਂ ਜੇ ਭੱਤੀ ਦੀ ਬਹੁਤ ਵੱਡੀ ਕਮੀ ਆ ਟੀਚਰਾਂ ਦੀ ਉਹਨੂੰ ਚੱਕ ਕੇ ਉਧਰ ਲਾ ਦਿੱਤਾ ਜਾਂਦਾ ਉਹਨੂੰ ਉਧਰ ਲਾ ਦਿੱਤਾ ਜਾਂਦਾ ਪਰ ਈ ਨਹੀਂ ਨਵੇਂ ਕੀਤੀ ਆ ਦੇਖੋ ਬਿਲਕੁਲ ਅਸਲ ਦੇ ਵਿੱਚ ਤਾਂ ਇਹ ਹੈ ਕਿ ਜਿਹੜੀਆਂ ਨੀਤੀਆਂ ਨੇ ਨਿੱਜੀਕਰਨ ਦੀਆਂ ਉਹਦੇ ਤਹਿਤ ਇਹਨਾਂ ਨੇ ਵਿਭਾਗਾਂ ਦੀ ਕਾਰ ਘਟਾਈ ਕੀਤੀ ਆ ਇੱਕ ਦੂਜੇ ਤੋਂ ਵੱਧ ਕੇ ਕੀਤੀ ਆ ਪੋਸਟਾਂ ਨਵੀਆਂ ਤਾਂ ਕੀ ਕੱਟਣੀਆਂ ਸੀ ਜਿਹੜੀਆਂ ਪੁਰਾਣੀਆਂ ਸੀ ਉਹਨਾਂ ਦੇ ਉੱਪਰ ਵੀ ਸ਼ਾਂਗੀ ਮਾਰੀ ਆ ਤੁਸੀਂ ਦੇਖੋ ਕਿ ਹੁਣ ਹਜ਼ਾਰਾਂ ਅਧਿਆਪਕਾਂ ਦੀਆਂ ਪੋਸਟਾਂ ਖਾਲੀ ਨੇ ਪੰਜਾਬ ਦੇ ਵਿੱਚ 700 ਦੇ ਕਰੀਬ ਪ੍ਰਿੰਸੀਪਲ ਨੇ ਜਿਹੜੀਆਂ ਉਹਨਾਂ ਦੀਆਂ ਪੋਸਟਾਂ ਖਾਲੀ ਨੇ 7 ਤੋਂ 8000 ਦੇ ਕਰੀਬ ਲੈਕਚਰਾਰਾਂ ਦੀਆਂ ਪੋਸਟਾਂ ਖਾਲੀ ਨੇ ਇਸੇ ਢੰਗ ਨਾਲ ਮਾਸਟਰ ਕੇਡਰ ਦੀਆਂ ਈਟੀਟੀ ਦੀਆਂ ਸੀਐਨਬੀ ਦੀਆਂ ਹਰ ਇੱਕ ਤਰ੍ਹਾਂ ਦੀਆਂ ਚੌਥੇ ਜਿਹੜੇ ਆਪਣੇ ਕਲਾਸ 4 ਨੇ ਚੌਂਕੀਦਾਰ ਨੇ ਉਹਨਾਂ ਦੀਆਂ ਪੋਸਟਾਂ ਖਾਲੀ ਨੇ ਹੈਡਮਾਸਟਰਾਂ ਦੀਆਂ ਪੋਸਟਾਂ ਖਾਲੀ ਨੇ ਇਸ ਕਰਕੇ ਪੋਸਟਾਂ ਖਾਲੀ ਨੇ ਬੇਰਜਗਾਰ ਹੈਗੇ ਨੇ ਉਹ ਟੈਂਕੀਆਂ ਤੇ ਚੜਦੇ ਫਿਰਦੇ ਨੇ ਜਿਹੜੀ ਟੈਂਕੀਆਂ ਤੇ ਜਾ ਕੇ ਸਾਡੇ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਕੇਖਣ ਕਰਦੇ ਸੀ ਕਿ ਬਈ ਤੁਸੀਂ نیچے ਉਤਰੋ ਸਾਡੀ ਸਰਕਾਰ ਆਊ ਤੁਹਾਨੂੰ ਨੌਕਰੀਆਂ ਦਵਾਂਗੇ ਹੁਣ ਤਾਂ ਤੁਹਾਡੀ ਸਰਕਾਰ ਆ ਗਈ ਤੁਸੀਂ ਆਪਣਾ ਪ੍ਰਵੇਸ਼ਨ ਵੀ ਪੂਰਾ ਕਰ ਲਿਆ ਤੇ ਸਾਨੂੰ ਲੱਗਦਾ ਵੀ ਇਹ ਪ੍ਰਵੇਸ਼ਨ ਆ ਜਿਹੜਾ ਇਹ ਉਹਨਾਂ ਦਾ ਫੇਲ ਸਾਬਤ ਹੋਇਆ ਅੱਜ ਦੀ ਜਿਹੜਾ ਇੱਥੇ ਅਸੀਂ ਕਰ ਰਹੇ ਹਾਂ ਡੈਲੀਗੇਟਰ ਜਲਾਸ ਇਹ ਚ ਵੀ ਅਸੀਂ ਇਹ ਮਹਿਸੂਸ ਕਰ ਰਹੇ ਹਾਂ ਕਿ ਇਸ ਸਰਕਾਰ ਨੂੰ ਹੁਣ ਢਾਈ ਸਾਲ ਅਸੀਂ ਪਹਿਲਾਂ ਵੀ ਨਹੀਂ ਵੈਸੇ ਇਹਨੂੰ ਘੇਰਦੇ ਰਹੇ ਹਾਂ ਪਰ ਅਗਲੇ ਢਾਈ ਸਾਲ ਦੇ ਵਿੱਚ ਇਹਨਾਂ ਨੂੰ ਹੁਣ ਸੰਘਰਸ਼ ਦੇ ਮੈਦਾਨ ਦੇ ਵਿੱਚ ਘੇਰਾਂਗੇ ਪੁੱਛਾਂਗੇ ਤੁਸੀਂ ਆ ਮਸਲੇ ਕਿਉਂ ਨਹੀਂ ਹੱਲ ਕੀਤੇ ਅਜੀਤ ਪੰਜਾਬੀ ਦੀ ਔਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ ਅਜੀਤ ਵੈਬ ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਹੁੰਚਣ ਲਈ ਬੈਲ ਆਈਕਨ ਤੇ ਕਲਿੱਕ ਕਰੋ